ਦੋਸਤੋ, ਮੈਂ ਇਸ ਸਫ਼ਰ ਦੇ ਉੱਤੇ ਜਾਣ ਲਈ ਬਰਸਾਂ ਤੋਂ ਉਡੀਕ ਕਰ ਰਿਹਾ ਸੀਗਾ। ਇਹ ਜਿਹੜਾ ਸਫ਼ਰ ਹੈ, ਇਹ ਯੂਰਪ ਤੇ ਅਫਰੀਕਾ ਨੂੰ ਜੋੜਦਾ ਹੈ। ਸਪੇਨ ਤੋਂ ਲੈ ਕੇ ਮੋਰਾਕੋ ਕੰਟਰੀ ਹੈ ਜਿਹੜਾ ਡਿਸਟੈਂਸ ਪੈਂਦਾ ਹੈਗਾ। ਇਹ ਫੈਰੀ ਦੇ ਨਾਲ ਅਸੀਂ ਜਾਵਾਂਗੇ ਅਲਜੀਰੀਅਸ ਤੋਂ ਮੋਰਾਕੋ। ਅੱਜ ਪ੍ਰੋਬਲਮ ਥੋੜ੍ਹੀ ਇਹ ਹੈਗੀ ਕਿ ਅੱਜ ਮੌਸਮ ਇੰਨਾ ਵਧੀਆ ਨਹੀਂ ਹੈਗਾ। ਮੌਸਮ ਥੋੜ੍ਹਾ ਖਰਾਬ ਹੋਣ ਦੇ ਨਾਲ ਅੱਜ ਜਿਹੜਾ ਮੇਰਾ ਸਫ਼ਰ ਦਾ ਆਨੰਦ ਹੈ, ਉਹ ਥੋੜ੍ਹਾ ਫਿੱਕਾ ਪੈ ਗਿਆ। ਬਰਸਾਤ ਹੋ ਰਹੀ ਹੈ, ਪਰ ਫਿਰ ਵੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਕਿਸ ਤਰੀਕੇ ਦੇ ਨਾਲ ਇਹ ਇੱਥੋਂ ਜਿਹੜੇ ਸਾਰੇ ਸ਼ਿਪ ਨੇ, ਉਹ ਆਪਣੇ ਯੂਰਪ ਤੋਂ ਅਫਰੀਕਾ ਨੂੰ ਜੋੜਦੇ ਨੇ। ਇਸ ਸਫ਼ਰ ਦਾ ਇੱਕ ਸਭ ਤੋਂ ਵੱਡਾ ਹੋਰ ਇੰਟਰਸਟਿੰਗ ਪਾਰਟ ਇਹ ਵੀ ਹੈਗਾ ਕਿ ਤੁਸੀਂ ਜਦੋਂ ਜਾਣਦੇ ਹੋ ਕਿ ਜਿਹੜਾ ਇਹ ਸਫ਼ਰ ਹੈ, ਇੱਥੇ ਅਫਰੀਕਾ ਤੇ ਯੂਰਪ ਦਾ ਜਦੋਂ ਜੁੜਦਾ ਹੈਗਾ, ਇਸੇ ਸਫ਼ਰ ਰਾਹੀਂ ਸਾਡੇ ਜਿੰਨੇ ਵੀ ਜਿਹੜੇ ਗਰੀਬ ਮੁਲਕਾਂ ਦੇ ਲੋਕ ਨੇ, ਉਹ ਡੌਂਕੀ ਲਾਉਂਦੇ ਨੇ। ਇਸੇ ਸਮੁੰਦਰ ਨੂੰ ਪਾਰ ਕਰਕੇ ਕਿਸ਼ਤੀ ਰਾਹੀਂ ਉਹ ਯੂਰਪ ਦੇ ਵਿੱਚ ਐਂਟਰ ਹੋਣ ਦੀ ਕੋਸ਼ਿਸ਼ ਕਰਦੇ ਨੇ। ਇਹ ਸਮੁੰਦਰ ਨੇ ਪਤਾ ਹੀ ਨਹੀਂ ਲੱਖਾਂ ਲੋਕ ਇਸ ਸਮੁੰਦਰ ਦੇ ਵਿੱਚ ਇਸੇ ਕੋਸ਼ਿਸ਼ ਦੌਰਾਨ ਡੁੱਬ ਗਏ ਨੇ ਤੇ ਹਜੇ ਵੀ ਉਹ ਆਪਣੀ ਕੋਸ਼ਿਸ਼ ਚੰਗੇ ਭਵਿੱਖ ਲਈ ਨਹੀਂ ਛੱਡਦੇ, ਕਿਉਂਕਿ ਹਰ ਬੰਦਾ ਇਹ ਚਾਹੁੰਦਾ ਹੈ ਕਿ ਉਹ ਵੀ ਇੱਕ ਚੰਗੀ ਜ਼ਿੰਦਗੀ ਜੀ ਜੀਣ ਦਾ ਹੱਕਦਾਰ ਹੈ। ਤੇ ਇਹ ਗਰੀਬੀ ਅਮੀਰੀ ਦਾ ਪਾੜਾ ਇਸ ਸਮੁੰਦਰ ਦਾ ਇਹ ਕਿਨਾਰਾ ਕਰ ਰਿਹਾ, ਕਿਉਂਕਿ ਇੱਕ ਪਾਸੇ ਮਹਿਲ ਮਨਾਰਾਂ ਵਾਲੇ ਲੋਕ ਰਹਿੰਦੇ ਨੇ, ਜਿਸ ਨੂੰ ਯੂਰਪ ਕਿਹਾ ਜਾਂਦਾ, ਦੂਸਰੇ ਪਾਸੇ ਅਫਰੀਕਾ, ਜਿੱਥੇ ਖਾਣ ਦੇ ਲਈ ਕੁਛ ਵੀ ਨਹੀਂ ਮਿਲਦਾ ਹੈਗਾ। ਤੁਹਾਨੂੰ ਮੈਂ ਰਸਤੇ ਦੇ ਵਿੱਚ ਇਹ ਸਫ਼ਰ ਦੀਆਂ ਤਸਵੀਰਾਂ ਦਿਖਾਵਾਂਗਾ। ਤੁਸੀਂ ਦੇਖ ਰਹੇ ਹੋ ਕਿ ਇਹ ਯੂਰਪ ਦੀ ਸਭ ਤੋਂ ਵੱਡੀ ਪੋਰਟ ਹੈ, ਕਾਰਗੋ ਪੋਰਟ ਵੀ ਹੈ ਤੇ ਇੱਥੇ ਬਣੇ ਬਣਾਏ ਟਰੱਕ ਵੀ ਲੋਡ ਹੋ ਰਹੇ ਨੇ ਇਸ ਫੈਰੀ ਦੇ ਵਿੱਚ। ਤੇ ਹੁਣ ਤੁਸੀਂ ਉਹ ਸ਼ਿਪ ਆ ਰਿਹਾ ਇੱਕ ਹੋਰ। ਤੇ ਮੇਰਾ ਬੜੀ ਤਮੰਨਾ ਸੀ, ਬਹੁਤ ਟਾਈਮ ਤੋਂ ਤਮੰਨਾ ਸੀ ਕਿ ਮੈਂ ਇਸ ਰਸਤੇ ਦੇ ਉੱਤੇ ਸਫ਼ਰ ਕਰਾਂ, ਪਰ ਚਲੋ ਅੱਜ ਬਰਸਾਤ ਤਾਂ ਹੋ ਗਈ ਹੈ, ਪਰ ਸਫ਼ਰ ਕਰਨ ਦੀ ਤਮੰਨਾ ਦੇਖਦੇ ਹਾਂ, ਅਗਰ ਫੈਰੀ ਕੈਂਸਲ ਨਾ ਹੋਈ ਤਾਂ, ਕਿਉਂਕਿ ਮੌਸਮ ਬੜਾ ਖਰਾਬ ਚੱਲ ਰਿਹਾ। ਤੇ ਮੈਂ ਰਸਤੇ 'ਚ ਵੀ ਤੁਹਾਨੂੰ ਰਸਤੇ ਦਾ ਆਨੰਦ ਦਿਖਾਉਣ। ਦੋਸਤੋ, ਮੈਂ ਆਪਣੀ ਦੁਨੀਆ ਦੇ ਸਫ਼ਰ ਦੇ ਦੌਰਾਨ ਤੁਹਾਨੂੰ ਉਹਨਾਂ ਚੀਜ਼ਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਜੋ ਸਾਨੂੰ ਆਮ ਟੈਲੀਵਿਜ਼ਨ ਦੇ ਵਿੱਚ ਜਾਂ ਸਾਨੂੰ ਹੋਰ ਕਿਸੇ ਥਾਂ ਦੇ ਵਿੱਚੋਂ ਨਹੀਂ ਮਿਲਦੀਆਂ, ਕਿਉਂਕਿ ਮੈਂ ਵੀ ਜ਼ਿਆਦਾ ਫੇਮਸ ਜਗ੍ਹਾ ਦੇ ਉੱਤੇ ਨਹੀਂ ਜਾ ਕੇ ਰਾਜੀ ਹੁੰਦਾ। ਮੈਂ ਉਹਨਾਂ ਜਗ੍ਹਾਵਾਂ 'ਤੇ ਜਾਂਦਾ ਜਿਵੇਂ ਜਿਵੇਂ ਕਿ ਹੁਣ ਕੋਈ ਬੰਦਾ ਬਾਹਰਲਾ ਕੋਈ ਘੁੰਮਣ ਆਇਆ ਇੰਡੀਆ, ਤਾਂ ਉਹ ਆਪਣੇ ਪਿੰਡਾਂ ਤੱਕ ਪਹੁੰਚਦਾ ਹੀ ਨਹੀਂ ਹੈਗਾ, ਆਪਣੇ ਡੀਪ ਜਿਹੜੇ ਇੰਟਰਸਟਿੰਗ ਚੀਜ਼ਾਂ ਨੇ ਉਹਨਾਂ ਨੂੰ ਦੇਖਦਾ ਹੀ ਨਹੀਂ ਹੈਗਾ, ਉਹ ਮੇਨ ਮੇਨ ਚੀਜ਼ਾਂ ਦੇਖ ਕੇ ਚਲੇ ਜਾਂਦਾ। ਉਸੇ ਤਰੀਕੇ ਨਾਲ ਮੇਰਾ ਜਿਹੜਾ ਟੇਸਟ ਹੈਗਾ ਉਹ ਇਹ ਹੈਗਾ ਕਿ ਮੈਂ ਡੀਪਲੀ ਚੀਜ਼ਾਂ ਦੇਖਾਂ, ਉਹਨਾਂ ਚੀਜ਼ਾਂ ਨੂੰ ਦੇਖਾਂ ਜਿਹੜੀਆਂ ਕਿ ਆਮ ਸਾਨੂੰ ਨਹੀਂ ਟੈਲੀਵਿਜ਼ਨ 'ਤੇ ਦੇਖਣ ਨੂੰ ਮਿਲਦੀਆਂ। ਅਤੇ ਨਾਲ ਹੀ ਮੈਂ ਤੁਹਾਨੂੰ ਰਿਕੁਐਸਟ ਕਰਾਂ ਕਿ ਕਿ ਮੈਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਪਲੀਜ਼ ਤੁਸੀਂ ਜਿਹੜਾ ਮੇਰਾ ਚੈਨਲ ਹੈ ਉਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਨਾਲ ਕੋਈ ਨਾ ਕੋਈ ਕਮੈਂਟ ਜਾਂ ਸੁਜੈਸ਼ਨ ਦਿੰਦੇ ਰਿਹਾ ਕਰੋ, ਤਾਂ ਕਿ ਜਿਹੜੀ ਹਰ ਚੀਜ਼ ਹੈ ਨਾ ਉਹ ਆਪਣੇ ਤੱਕ ਪਹੁੰਚਦੀ ਰਹੇ ਅਤੇ ਮੈਂ ਤੁਹਾਨੂੰ ਹੋਰ ਸੁਚੱਜੇ ਤਰੀਕੇ ਦੇ ਨਾਲ ਆਪਣੇ ਸਫ਼ਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਰਹਾਂ। ਸੋ ਪਲੀਜ਼ ਆਲਵੇਜ਼ ਤੁਸੀਂ ਸਬਸਕ੍ਰਾਈਬ ਕਰਨ ਵਾਲਾ ਬਟਨ ਨਾ ਭੁੱਲਿਆ ਕਰੋ, ਤਾਂ ਕਿ ਮੈਂ ਤੁਹਾਡੇ ਕੋਲ ਹਰ ਤਰੀਕੇ ਦਾ ਆਪਣੇ ਸਫ਼ਰ ਦੀ ਪਿਕਚਰ ਨੂੰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਾ ਸਕਾਂ। ਚਲੋ, ਅੱਜ ਹੁਣ ਆਪਾਂ ਇਸ ਸਫ਼ਰ 'ਤੇ ਨਿਕਲੇ ਹਾਂ ਅਤੇ ਕੁਛ ਹੋਰ ਰਸਤੇ ਦੀਆਂ ਜਿਹੜੀਆਂ ਤਸਵੀਰਾਂ ਹੋਣਗੀਆਂ ਉਹ ਸਾਂਝੀਆਂ ਕਰਾਂਗਾ। ਅਰਦਾਸ ਕਰੋ ਕਿ ਬਰਸਾਤ ਬੰਦ ਹੋ ਜਾਵੇ, ਤਾਂ ਕਿ ਜਿਹੜੀਆਂ ਇਸ ਰਸਤੇ ਦੀਆਂ, ਜਿਨ੍ਹਾਂ ਨੂੰ ਮੈਂ ਸਾਲਾਂ ਤੋਂ ਉਡੀਕਦਾ ਸੀ ਇਸ ਰਸਤੇ ਦੇ ਸਫ਼ਰ ਦੀਆਂ ਕਰਨ ਦੇ ਲਈ, ਤਾਂ ਉਹਨਾਂ ਉਸ ਰਸਤੇ ਦੀਆਂ ਤਸਵੀਰਾਂ ਮੈਂ ਤੁਹਾਡੇ ਤੱਕ ਪਹੁੰਚਾ ਸਕਾਂ। Thank you.